ਬਿਜਾਈ ਦਾ ਸਮਾਂ ਕਿਸੇ ਵੀ ਕਿਸਾਨ ਦੇ ਲਈ ਇੱਕ ਉਮੀਦ ਦਾ ਸਮਾਂ ਹੁੰਦਾ ਹੈ, ਇੱਕ ਨਵੀਂ ਸ਼ੁਰੂਆਤ ਦਾ ਸਮਾਂ ਹੁੰਦਾ ਹੈ। ਸੋ ਜਦੋਂ ਆਪਾਂ ਠੰਡ ਦੇ ਵਿੱਚ ਇੱਥੇ ਕਣਕ ਬੀਜਦੇ ਹਾਂ ਜਾਂ ਸਰ੍ਹੋਂ ਬੀਜਦੇ ਹਾਂ, ਆਪਾਂ ਕਦੇ ਵੀ ਇਹ ਨਹੀਂ ਦੇਖਦੇ ਕਿ ਮਿੱਟੀ ਠੰਡੀ ਹੈਗੀ ਆ ਜਾਂ ਮਿੱਟੀ ਗਰਮ ਹੋ ਗਈ ਹੈ ਕਿ ਨਹੀਂ। ਪਰ ਜਦੋਂ ਕੈਨੇਡਾ ਦੇ ਵਿੱਚ ਫਸਲਾਂ ਬੀਜੀਆਂ ਜਾਂਦੀਆਂ ਤਾਂ ਉਦੋਂ ਕਿਸਾਨਾਂ ਨੂੰ ਬਹੁਤ ਕੁਝ ਦੇਖਣਾ ਪੈਂਦਾ ਹੈ। ਹਾਲਾਂਕਿ ਬਰਫ਼ ਜਿਹੜੀ ਹੈ ਉਹ ਮਾਰਚ ਦੇ ਵਿੱਚ ਖੁਰ ਜਾਂਦੀ ਹੈ, ਪਰ ਜਿਹੜੀ ਬਿਜਾਈ ਹੈ ਉਹ ਮਈ ਤੱਕ ਕਈ ਵਾਰੀ ਲੇਟ ਹੋ ਜਾਂਦੀ ਹੈ। ਇਹ ਕਿਉਂ ਲੇਟ ਹੁੰਦੀ ਹੈ, ਕਿਹੜੀ ਕਿਹੜੀ ਗੱਲਾਂ ਦਾ ਖਿਆਲ ਰੱਖਣਾ ਪੈਂਦਾ ਹੈ, ਇਹ ਸਾਰਾ ਕੁਝ ਆਪਾਂ ਅੱਜ ਇਸ ਵੀਡੀਓ ਵਿੱਚ ਦੇਖਾਂਗੇ। ਜਦੋਂ ਮਾਰਚ ਦੇ ਅਖੀਰ ਦੇ ਵਿੱਚ ਖੇਤਾਂ ਦੇ ਵਿੱਚ ਬਰਫ਼ ਖੁਰਨ ਲੱਗਦੀ ਹੈ ਤਾਂ ਉਸ ਸਮੇਂ ਜਿਹੜੇ ਕਿਸਾਨ ਹੁੰਦੇ ਆ ਉਹਨਾਂ ਦਾ ਪੂਰਾ ਜ਼ੋਰ ਇਸੇ ਗੱਲ 'ਤੇ ਹੁੰਦਾ ਹੈ ਕਿ ਖੇਤ ਦੇ ਵਿੱਚ ਜੇ ਕੋਈ ਡੂੰਘੀ ਜਗ੍ਹਾ ਹੈ ਤਾਂ ਉਹਦੇ 'ਚੋਂ ਪਾਣੀ ਕੱਢ ਕੇ ਡਿੱਚਾਂ 'ਚ ਲਿਆਂਦਾ ਜਾਵੇ। ਸੋ ਉਹਦੇ ਲਈ ਉਹ ਕੀ ਕਰਦੇ ਨੇ, ਜੇ ਟਰੈਕਟਰ ਦੇ ਨਾਲ ਜਾਂ ਕਿਸੇ ਹੋਰ ਮਸ਼ੀਨਰੀ ਦੇ ਨਾਲ ਜਿਵੇਂ ਆਪਾਂ ਕਹਿੰਦੇ ਹਾਂ ਕਿ ਖਾਈਆਂ ਬਣਾ ਲੈਂਦੇ ਆ ਤਾਂ ਕਿ ਪਾਣੀ ਡਿੱਚਾਂ ਤੱਕ ਆ ਜਾਏ। ਸੋ ਅਪ੍ਰੈਲ ਦਾ ਮਹੀਨਾ ਜੀ, ਹੁਣ ਜਿਹੜੀ ਮੌਸਮ ਦੇ ਵਿੱਚ ਗਰਮੈਸ਼ ਆ ਚੁੱਕੀ ਹੈ, ਚਾਰੇ ਪਾਸੇ ਜਿਹੜੀ ਹੈਗੀ ਹੈ ਬਰਫ਼ ਉਹ ਖੁਰ ਰਹੀ ਹੈ। ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋਗੇ ਖੇਤਾਂ ਦੇ ਵਿੱਚ ਬਰਫ਼ ਆਲਮੋਸਟ ਸਾਰੀ ਖੁਰ ਚੁੱਕੀ ਹੈ, ਪਰ ਜਿਹੜੀ ਗੱਲ ਅਜੇ ਬਿਜਾਈ ਤੋਂ ਰੋਕ ਰਹੀ ਹੈ ਉਹ ਹੈਗਾ ਇਹ ਪਾਣੀ। ਸੋ ਤੁਸੀਂ ਦੇਖ ਰਹੇ ਹੋ ਕਿ ਖੇਤਾਂ ਦੇ ਵਿੱਚ ਅਜੇ ਵੀ ਪਾਣੀ ਖੜ੍ਹਾ ਹੈ, ਅਜੇ ਵੱਤ ਨਹੀਂ ਆਈ। ਸੋ ਜਿਹੜੀਆਂ ਜਦੋਂ ਬਰਫ਼ ਖੁਰਦੀ ਹੈ ਤਾਂ ਇਹ ਪਾਣੀ ਜਿਹੜਾ ਹੈਗਾ ਇਹ ਅਸੀਂ ਇਹਨੂੰ ਡਿੱਚਾਂ ਕਹਿ ਦਿੰਦੇ ਹਾਂ, ਪਰ ਜਿਵੇਂ ਇੱਕ ਛੋਟੀ ਕੱਸੀ ਹੁੰਦੀ ਹੈ, ਸੋ ਉਹਦੇ ਰਾਹੀਂ ਇਹ ਪਾਣੀ ਖੇਤਾਂ ਚੋਂ ਨਿਕਲਦਾ ਹੈ। ਸੋ ਇਸ ਕੰਮ ਨੂੰ ਕਈ ਹਫ਼ਤੇ ਵੀ ਲੱਗ ਸਕਦੇ ਆ ਮੌਸਮ ਦੇ ਹਿਸਾਬ ਨਾਲ, ਕਈ ਵਾਰੀ ਇਹ ਦਸਾਂ ਪੰਦਰਾਂ ਦਿਨਾਂ ਵਿੱਚ ਵੀ ਵੱਤ ਆ ਜਾਂਦੀ ਹੈ। ਸੋ ਅੱਜ ਦਸ ਬਾਰਾਂ ਅਪ੍ਰੈਲ ਹੋ ਗਈ ਹੈ, ਸੋ ਅਜੇ ਬਿਜਾਈ ਦਾ ਕੋਈ ਨਾਂ ਨਹੀਂ ਕਿਉਂਕਿ ਚਾਰੇ ਪਾਸੇ ਗਿੱਲ ਹੈ। ਸੋ ਮੈਨੂੰ ਲੱਗਦਾ ਕਿ ਅਜੇ ਵੀਹ ਦਿਨ ਹੋਰ ਲੱਗਣੇ ਆ, ਪੰਦਰਾਂ ਵੀਹ ਦਿਨ। ਸੋ ਇਹ ਇੱਕ ਕਾਰਨ ਹੈ ਜਿਹਦੇ ਕਰਕੇ ਬਿਜਾਈ ਉਹ ਮਈ ਤੱਕ ਪਹੁੰਚ ਜਾਂਦੀ ਹੈ। ਸੋ ਇਹ ਜਿਹੜਾ ਸਾਰਾ ਪਾਣੀ ਹੈ ਇਹ ਪਹਿਲਾਂ ਖੇਤਾਂ ਦੇ ਨਾਲ ਨਾਲ ਜਿਹੜੀਆਂ ਛੋਟੀ ਛੋਟੀ ਡਿਚਸ ਹੁੰਦੀਆਂ ਉਹਨਾਂ 'ਚ ਆਉਂਦਾ ਹੈ, ਉਸ ਤੋਂ ਬਾਅਦ 'ਚ ਇਹ ਵੱਡੀ ਡਿਚ ਜਾ ਕੇ ਰਲਦਾ ਹੈ, ਫਿਰ ਅਲਟੀਮੇਟਲੀ ਇਹਨੇ ਕਿਸੇ ਛੋਟੀ ਨਦੀ ਦੇ ਵਿੱਚ ਜਾ ਕੇ ਅਤੇ ਇੱਥੇ ਜਿਵੇਂ ਹੁਣ ਮੈਂ ਵਿਨੀਪੈਗ ਦੇ ਆਸ-ਪਾਸ ਹੈ ਤਾਂ ਲੇਕ ਵਿਨੀਪੈਗ ਦੇ ਵਿੱਚ ਜਾ ਕੇ ਪਾਣੀ ਇਹ ਸਾਰਾ ਡਿੱਗਦਾ ਹੈ। ਜੇ ਜ਼ਿਆਦਾ ਬਰਫ਼ ਹੋਵੇ ਤਾਂ ਕਈ ਵਾਰੀ ਛੋਟੀਆਂ ਛੋਟੀਆਂ ਨਦੀਆਂ ਦੇ ਵਿੱਚ ਜਿਹੜੇ ਬਰਫ਼ ਦੇ ਵੱਡੇ ਵੱਡੇ ਟੁਕੜੇ ਹੈ ਇਹ ਜਿਵੇਂ ਆਪਾਂ ਕਹਿ ਲਓ ਜਾਮ ਲਾ ਦਿੰਦੇ ਆ ਅਤੇ ਉਹਦੇ ਨਾਲ ਫਿਰ ਪਾਣੀ ਨਹੀਂ ਨਿਕਲਦਾ। ਜਦੋਂ ਨਦੀ 'ਚੋਂ ਪਾਣੀ ਨਹੀਂ ਨਿਕਲਦਾ ਫਿਰ ਖੇਤਾਂ ਦੇ ਵਿੱਚੋਂ ਵੀ ਪਾਣੀ ਜਿਹੜਾ ਥੋੜ੍ਹਾ ਜਿਹਾ ਲੇਟ ਨਿਕਲਦਾ ਹੈ। ਸੋ ਇਹ ਇੱਕ ਕਾਰਨ ਹੈ, ਹੋਰ ਵੀ ਕਈ ਕਾਰਨ ਨੇ, ਮੈਂ ਅਸੀਂ ਤੁਹਾਡੇ ਨਾਲ ਜ਼ਿਕਰ ਕਰਾਂਗੇ ਬਾਅਦ ਦੇ ਵਿੱਚ। ਸੋ ਇਹਨਾਂ ਫਾਰਮਰਸ ਨੂੰ ਜਿਹੜਾ ਹੈਗਾ ਉਹ ਵੇਟ ਕਰਨੀ ਪੈਂਦੀ ਹੈ ਐਂਡ ਅਪ੍ਰੈਲ ਤੱਕ ਜਾਂ ਮਈ ਤੱਕ ਤਾਂ ਕਿ ਇਹ ਬਿਜਾਈ ਦੇ ਨੇੜੇ ਹੋ ਸਕਣ। ਜਦੋਂ ਇੰਡੀਆ ਦੇ ਵਿੱਚ ਆਪਾਂ ਫਸਲਾਂ ਬੀਜਣ ਦੀ ਗੱਲ ਕਰਦੇ ਹਾਂ ਤਾਂ ਆਪਾਂ ਸੋਇਲ ਟੈਂਪਰੇਚਰ ਦਾ ਜ਼ਿਕਰ ਬਹੁਤਾ ਨਹੀਂ ਕਰਦੇ।
ਜਦੋਂ ਠੰਡ 'ਚ ਆਪਾਂ ਕਣਕ ਬੀਜਦੇ ਹਾਂ ਜਾਂ ਸਰ੍ਹੋਂ ਬੀਜਦੇ ਹਾਂ ਨਵੰਬਰ ਦਸੰਬਰ ਦੇ ਵਿੱਚ, ਤਾਂ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਜ਼ਿਮੀਂਦਾਰ ਇਹ ਦੇਖਦਾ ਹੋਣਾ ਕਿ ਯਾਰ ਹਜੇ ਤਾਂ ਮਿੱਟੀ ਜਿਹੜੀ ਉਹ ਠੰਡੀ ਹੈ ਜਾਂ ਸੋਇਲ ਦਾ ਟੈਂਪਰੇਚਰ ਇੰਨਾ ਨਹੀਂ ਹੋਇਆ ਤੇ ਅਜੇ ਫਸਲ ਨਾ ਬੀਜੀਏ। ਪਰ ਜਿਹੜਾ ਇੱਥੇ ਹੈਗਾ ਕੈਨੇਡਾ ਦੇ ਵਿੱਚ, ਖਾਸ ਕਰਕੇ ਪ੍ਰੇਰੀਜ਼ ਦੇ ਮੈਦਾਨਾਂ ਦੇ ਵਿੱਚ, ਜਦੋਂ ਫਸਲ ਦੀ ਬਿਜਾਈ ਹੋਣੀ ਹੈ ਤਾਂ ਜਿਹੜਾ ਮਿੱਟੀ ਦਾ ਟੈਂਪਰੇਚਰ ਹੈਗਾ ਉੱਪਰਲੇ ਦੋ ਕੁ ਇੰਚ ਦਾ, ਉਹ ਜ਼ਰੂਰ ਦੇਖਣਾ ਪੈਂਦਾ ਹੈ, ਕਿਉਂਕਿ ਜਿਹੜੀ ਜਦੋਂ ਜਿਵੇਂ ਜਿਵੇਂ ਬਰਫ਼ ਖੁਰ ਜਾਂਦੀ ਹੈ, ਪਾਣੀ ਸਾਰਾ ਡਰੇਨ ਆਊਟ ਹੋ ਜਾਂਦਾ ਹੈ ਅਤੇ ਵੱਤ ਆਉਣ ਲੱਗਦੀ ਹੈ, ਤਾਂ ਫਿਰ ਜਿਹੜਾ ਏਅਰ ਦਾ ਟੈਂਪਰੇਚਰ ਹੈ, ਜਿਹੜਾ ਬਾਹਰਲਾ ਟੈਂਪਰੇਚਰ, ਉਹ ਹੌਲੀ ਹੌਲੀ ਗਰਮੈਸ਼ 'ਚ ਆਉਂਦਾ ਹੈ, ਤਾਂ ਉਹਦੇ ਨਾਲ ਫਿਰ ਜਿਹੜੀ ਮਿੱਟੀ ਹੈ ਉਹ ਵੀ ਉਹਦੇ 'ਚ ਵੀ ਨਿਗਾਸ ਆਉਂਦਾ ਹੈ। ਸੋ ਜਿਹੜਾ ਫਰੋਸਟ ਹੈ, ਜਿਹੜਾ ਵਿੱਚ ਜੰਮਿਆ ਹੋਇਆ ਪਾਣੀ ਧਰਤੀ ਦੇ, ਉਹ ਹੌਲੀ ਹੌਲੀ ਬਾਹਰ ਆ ਜਾਂਦਾ ਹੈ, ਤਾਂ ਉੱਪਰੋਂ ਮਿੱਟੀ ਦੀ ਜਿਹੜੀ ਤਹਿ ਹੈ ਉਹ ਬਿਜਾਈ ਯੋਗ ਵੀ ਹੋ ਜਾਂਦੀ ਹੈ ਅਤੇ ਗਰਮ ਵੀ ਹੋ ਜਾਂਦੀ ਹੈ। ਸੋ ਜੇ ਮਿੱਟੀ ਦਾ ਤਾਪਮਾਨ ਜ਼ੀਰੋ ਤੋਂ ਉੱਪਰ ਹੋ ਜੇ ਤਾਂ ਜਿਹੜੀ ਕਣਕ ਹੋ ਗਈ, ਜੌਂ ਹੋ ਗਈ ਜਾਂ ਜਵੀਂ ਹੋ ਗਈ, ਇਹ ਇਹ ਬੀਜੀ ਜਾ ਸਕਦੀ ਹੈ, ਕੋਈ ਖਤਰਾ ਨਹੀਂ ਇਹਨਾਂ ਦੇ ਬੀਜ ਨੂੰ। ਪਰ ਜੇ ਅਜੇ ਟੈਂਪਰੇਚਰ ਜ਼ੀਰੋ ਤੋਂ ਘੱਟ ਹੈ ਤਾਂ ਬੀਜ ਜਿਹੜਾ ਉਹ ਗਲ ਸਕਦਾ ਹੈ। ਪਰ ਜੇ ਹੁਣ ਤੁਸੀਂ ਸੋਇਆਬੀਨ ਦੀ ਗੱਲ ਕਰਦੇ ਹੋ ਜਾਂ ਸਰ੍ਹੋਂ ਦੀ ਗੱਲ ਕਰਦੇ ਹੋ ਜਾਂ ਮੱਕੀ ਦੀ ਗੱਲ ਕਰਦੇ ਹੋ, ਤਾਂ ਜਿੰਨਾ ਚਿਰ ਟੈਂਪਰੇਚਰ ਸੱਤ ਅੱਠ ਦਸ ਡਿਗਰੀ ਨਹੀਂ ਹੁੰਦਾ, ਓਨਾ ਚਿਰ ਫਸਲ ਬੀਜੀ ਨਹੀਂ ਜਾ ਸਕਦੀ। ਸੋ ਇਹ ਕਿਸਾਨ ਵੇਟ ਕਰਦੇ ਆ ਕਿ ਜਿਹੜੀ ਮਿੱਟੀ ਦੀ ਉੱਪਰਲੀ ਤਹਿ ਹੈ ਉਹਦੇ 'ਚ ਥੋੜ੍ਹੀ ਜਿਹੀ ਗਰਮੈਸ਼ ਆ ਜੇ ਤਾਂ ਕਿ ਬਿਜਾਈ ਹੋ ਸਕੇ। ਇਸ ਲਈ ਇਹ ਜਿਹੜੇ ਲੋਕਲ ਵੈਦਰ ਸਟੇਸ਼ਨ ਹੁੰਦੇ ਆ ਉਹ ਉਹ 'ਤੇ ਨਿਗਾਹ ਰੱਖਦੇ ਆ, ਕਿਉਂਕਿ ਜਿਵੇਂ ਮੈਨੀਟੋਬਾ ਦੇ ਵਿੱਚ ਸਰਕਾਰ ਵੱਲੋਂ ਅਲੱਗ-ਅਲੱਗ ਜਗ੍ਹਾ 'ਤੇ ਵੈਦਰ ਸਟੇਸ਼ਨ ਲਾਏ ਆ ਅਤੇ ਉਹ ਮਿੱਟੀ ਦਾ ਟੈਂਪਰੇਚਰ ਵੀ ਦੱਸਦੇ ਆ ਕਿ ਅੱਜ ਕਿੰਨਾ ਅਤੇ ਕੱਲ੍ਹ ਨੂੰ ਕਿੰਨਾ ਹੈ। ਸੋ ਇਹ ਜਿਹੜੀਆਂ ਚੀਜ਼ਾਂ ਨੇ ਇਹ ਬਹੁਤ ਇੰਪੋਰਟੈਂਟ ਹੈ। ਜੇ ਬਿਜਾਈ ਪਹਿਲਾਂ ਕਰ ਲਓ, ਹਜੇ ਟੈਂਪਰੇਚਰ ਓਨਾ ਨਹੀਂ ਹੋਇਆ, ਤਾਂ ਫਿਰ ਹੋ ਸਕਦਾ ਤੁਹਾਡੀ ਅੱਧੀ ਫਸਲ ਬਾਹਰ ਹੀ ਨਿਕਲੇ। ਅਪ੍ਰੈਲ ਦਾ ਮਹੀਨਾ ਹੈ, ਸੋ ਪਿਛਲੇ ਕੁਛ ਕੁ ਦਿਨਾਂ 'ਚ ਬਹੁਤ ਸੋਹਣੀਆਂ ਧੁੱਪਾਂ ਲੱਗੀਆਂ ਨੇ ਇੱਥੇ। ਸੋ ਉਹਦੇ ਕਰਕੇ ਜਿਹੜੀ ਹੈਗੀ ਆ ਮਿੱਟੀ ਦੀ ਉੱਪਰਲੀ ਤਹਿ ਆ ਉਹ ਵਧੀਆ ਸੁੱਕ ਗਈ ਹੈ, ਵੱਤ ਆ ਚੁੱਕੀ ਹੈ ਇਸ ਖੇਤ ਦੀ, ਪਰ ਅਜੇ ਇੱਥੇ ਬਿਜਾਈ ਨਹੀਂ ਹੋਣੀ। ਉਹਦਾ ਕਾਰਨ ਇਹ ਹੈਗਾ ਕਿ ਚਾਹੇ ਖੇਤਾਂ 'ਚੋਂ ਪਾਣੀ ਨਿਕਲ ਜੇ, ਚਾਹੇ ਜਿਹੜਾ ਮਿੱਟੀ ਦਾ ਤਾਪਮਾਨ ਵੀ ਕੁਛ ਠੀਕ ਹੋ ਜੇ, ਪਰ ਇੱਕ ਤੀਜੀ ਗੱਲ ਹੈਗੀ ਜਿਹੜੀ ਕਿਸਾਨਾਂ ਨੂੰ ਖਿਆਲ 'ਚ ਰੱਖਣੀ ਪੈਂਦੀ ਹੈ ਕਿ ਜੇ ਹੁਣ ਅੱਜ ਮੰਨ ਲਓ ਬਾਰਾਂ ਤੇਰਾਂ ਅਪ੍ਰੈਲ ਨੂੰ ਬੀਜਤੀ ਤਾਂ ਫਸਲ ਜਿਹੜੀ ਹੈਗੀ ਆ, ਤੁਸੀਂ ਕਣਕ ਸਰ੍ਹੋਂ, ਕਣਕ ਜਿਹੜਾ ਜੌਂ ਜਵੀਂ ਤਾਂ ਹਜੇ ਥੋੜ੍ਹੀ ਬਹੁਤੀ ਕੱਟ ਜਾਂਦੀ ਹੈ ਠੰਡ, ਪਰ ਜੇ ਸਰ੍ਹੋਂ ਬੀਜਤੀ ਅਤੇ ਉਸ ਤੋਂ ਬਾਅਦ 'ਚ ਜਿਹੜਾ ਹੈਗਾ ਟੈਂਪਰੇਚਰ ਜ਼ੀਰੋ ਤੋਂ ਘੱਟ ਗਿਆ, ਜਿਹਨੂੰ ਆਪਾਂ ਕਹਿੰਦੇ ਕੋਰਾ ਪੈ ਗਿਆ, ਤਾਂ ਉਹ ਫਸਲ ਮਾਰੀ ਜਾਣੀ ਹੈ। ਸੋ ਭਾਵੇਂ ਸਾਰਾ ਕੁਛ ਠੀਕ ਹੋ ਜੇ, ਪਰ ਜਿੰਨਾ ਚਿਰ ਕੋਰੇ ਕੋਰਾ ਪੈਣ ਦਾ ਡਰ ਹੈ ਓਨਾ ਚਿਰ ਫਸਲ ਦੀ ਬਿਜਾਈ ਨਹੀਂ ਹੁੰਦੀ। ਜਿੰਨਾ ਫਸਲਾਂ 'ਤੇ ਕੋਰੇ ਦਾ ਅਸਰ ਹੁੰਦਾ, ਸੋਇਆਬੀਨ ਮਾਰੀ ਜਾਂਦੀ ਹੈ, ਸਰ੍ਹੋਂ ਮਾਰੀ ਜਾਂਦੀ ਹੈ, ਇਹ ਫਸਲਾਂ ਖਾਸ ਤੌਰ 'ਤੇ ਲੇਟ ਬੀਜੀਆਂ ਜਾਂਦੀਆਂ ਨੇ। ਲੇਟ ਦਾ ਮਤਲਬ ਹੈ ਕਿ ਪੰਦਰਾਂ ਕੁ ਮਈ ਤੋਂ ਬਾਅਦ 'ਚ ਬੀਜੀਆਂ ਜਾਂਦੀਆਂ। ਹਾਂ, ਕਣਕ ਜੌਂ ਜਵੀਂ ਜੇ ਤੁਸੀਂ ਬੀਜਦੇ ਹੋ, ਇੰਨੀ ਅਗੇਤੀ ਤਾਂ ਖੈਰ ਕੋਈ ਨਹੀਂ ਬੀਜਦਾ, ਉਹ ਥੋੜ੍ਹਾ ਬਹੁਤਾ ਕੋਰਾ ਝੱਲ ਵੀ ਜਾਂਦੀ ਹੈ। ਸੋ ਫਸਲਾਂ ਦੀ ਬਿਜਾਈ ਦੇ ਵਿੱਚ ਮੈਂ ਪਹਿਲਾਂ ਦੱਸਿਆ ਖੇਤ ਤਿਆਰ ਹੈਗਾ ਕਿ ਨਹੀਂ, ਵੱਤ ਆਈ ਹੈ ਕਿ ਨਹੀਂ, ਸੋਇਲ ਦਾ ਟੈਂਪਰੇਚਰ ਕਿੰਨਾ ਕੁ ਹੈ। ਇਹਦੇ ਨਾਲ ਨਾਲ ਇਹ ਵੀ ਦੇਖਣਾ ਪੈਂਦਾ ਹੈ ਕਿ ਕੋਰਾ ਜਿਹੜਾ ਹੈਗਾ ਉਹ ਕਦੋਂ ਤੱਕ ਪੈ ਸਕਦਾ ਹੈ। ਜਿਹੜਾ ਮੈਨੀਟੋਬਾ ਹੈਗਾ, ਸਸਕੈਚੁਅਨ ਹੈਗਾ, ਅਲਬਰਟਾ ਹੈਗਾ, ਇਹਨਾਂ ਦੇ ਵਿੱਚ ਮੰਨਿਆ ਜਾਂਦਾ ਹੈ ਕਿ ਕੋਰਾ ਉਹ ਮਈ ਦੇ ਦੂਜੇ ਤੀਜੇ ਹਫ਼ਤੇ ਤੱਕ ਪੈ ਸਕਦਾ ਹੈ। ਸੋ ਇਸ ਕਰਕੇ ਉਹ ਫਸਲਾਂ ਫਿਰ ਉਸ ਤੋਂ ਬਾਅਦ ਚ ਬੀਜੀਆਂ ਜਾਂਦੀਆਂ।